ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇਸ ਹੁਕਮਨਾਮਾ ਵਿਚਾਰ ਚਰਚਾ ਵਿੱਚ ਨਿੱਘਾ ਸਵਾਗਤ ਹੈ ਜੀ। ਅੱਜ 4 ਨਵੰਬਰ 2025 ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਜੋ ਅੰਮ੍ਰਿਤ ਵੇਲੇ ਦਾ ਮਹਾਵਾਕ ਆਇਆ ਹੈ, ਉਸ ਤੇ ਅੱਜ ਆਪਾਂ ਕੁਝ ਵਿਚਾਰ ਸਾਂਝੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੇ ਇਹ ਪਾਵਨ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 588 ਉੱਤੇ ਸੁਭਾਇਮਾਨ ਹੈ ਜੀ। ਤਾਂ ਆਓ ਸਭ ਤੋਂ ਪਹਿਲਾਂ ਪੂਰੀ ਸ਼ਰੱਧਾ ਭਾਵਨਾ ਨਾਲ ਬਾਣੀ ਦਾ ਪਾਠ ਸਰਵਣ ਕਰੀਏ ਤੇ ਫਿਰ ਇਸ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰੀਏ ਜੀ।
ਸ਼ਲੋਕ ਮਹਲਾ ਤੀਜਾ। Trishna ਦਾਧੀ ਜਲ ਮੁਈ ਜਲ ਜਲ ਕਰੇ ਪੁਕਾਰ, ਸਤਗੁਰ ਸੀਤਲ ਜੇ ਮਿਲੇ ਫਿਰ ਜਲੇ ਨ ਦੂਜੀ ਵਾਰ। ਨਾਨਕ ਵਿਣ ਨਾਵੇ ਨਿਰਭਉ ਕੋ ਨਹੀਂ, ਜਿਚਰ ਸਬਦ ਨ ਕਰੇ ਵਿਚਾਰ।
ਵਾਹ! ਸ਼ਲੋਕ ਦੀ ਸ਼ੁਰੂਆਤ ਵਿੱਚ ਹੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਸਾਨੂੰ ਸਮਝਾ ਰਹੇ ਨੇ ਕਿ ਇਹ ਦੁਨੀਆ, ਇਹ ਸੰਸਾਰ Trishna ਦੀ ਅੱਗ ਵਿੱਚ ਸੜ ਰਿਹਾ ਹੈ।
ਹਾਂਜੀ, Trishna ਮਤਲਬ ਕਦੇ ਨਾ ਮੁੱਕਣ ਵਾਲੀਆਂ ਇੱਛਾਵਾਂ।
ਬਿਲਕੁਲ। ਤੇ ਇਸ ਅੱਗ ਵਿੱਚ ਸੜਦਾ ਹੋਇਆ ਜੀਵ ਬੜਾ ਦੁਖੀ ਹੁੰਦਾ, ਪੁਕਾਰਦਾ, ਹਾੜੇ ਕੱਢਦਾ। ਪਰ ਜੇ ਕਿਤੇ ਇਸ ਸੜਦੇ ਹੋਏ ਜੀਵ ਨੂੰ ਸ਼ਾਂਤੀ ਦੇਣ ਵਾਲੇ, ਠੰਡ ਪਾਉਣ ਵਾਲੇ ਸਤਿਗੁਰੂ ਜੀ ਮਿਲ ਜਾਣ,
ਹਾਂਜੀ, ਸੀਤਲ ਸਤਿਗੁਰੂ।
ਹਾਂ, ਸ਼ੀਤਲ ਸਤਿਗੁਰੂ, ਤਾਂ ਫਿਰ ਇਹ Trishna ਦੀ ਅੱਗ ਉਹਨੂੰ ਦੁਬਾਰਾ ਤੰਗ ਨਹੀਂ ਕਰਦੀ, ਦੁਬਾਰਾ ਨਹੀਂ ਸਾੜਦੀ। ਤੇ ਗੁਰੂ ਸਾਹਿਬ ਸਪਸ਼ਟ ਕਰਦੇ ਨੇ ਕਿ ਜਿੰਨਾ ਚਿਰ ਜੀਵ ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦਾ, ਉਹਦੀ ਵਿਚਾਰ ਨਹੀਂ ਕਰਦਾ ਤੇ ਨਾਮ ਨਹੀਂ ਜਪਦਾ, ਓਨਾ ਚਿਰ ਉਹ ਡਰ ਰਹਿਤ, ਮਤਲਬ ਨਿਰਭਉ ਨਹੀਂ ਹੋ ਸਕਦਾ।
ਬਿਲਕੁਲ, ਡਰ ਬਣਿਆ ਹੀ ਰਹਿੰਦਾ ਹੈ।
ਮਹਾ ਤੀਜੀ ਪੇਖੀ ਅਗਨ ਨ ਬੁਝਈ ਚਿੰਤਾ ਹੈ ਮਨ ਮਾਏ, ਵਰਮੀ ਮਾਰੀ ਸਾਪ ਨ ਮਰਿਆ ਤਿਉ ਨਿਗੁਰੇ ਕਰਮ ਕਮਾਏ। ਸਤਿਗੁਰ ਦਾਤਾ ਸੇਵੀਏ ਸ਼ਬਦ ਵਸੇ ਮਨ ਆਏ, ਮਨ ਤਨ ਸੀਤਲ ਸੰਤ ਹੋਏ Trishna ਅਗਨ ਬੁਝਾਏ। ਸੁਖਾ ਸਿਰ ਸਦਾ ਸੁਖ ਹੋਏ ਜਾ ਵਿੱਚੋਂ ਆਪ ਗਵਾਏ। ਗੁਰਮੁਖ ਉਦਾਸੀ ਸੋ ਕਰੇ ਜੇ ਸੱਚ ਰਹੇ ਲਿਵ ਲਾਏ, ਚਿੰਤਾ ਮੂਲ ਨਾ ਹੋਵੇ ਹਰ ਨਾਮ ਰਜਾ ਅਗਾਏ। ਨਾਨਕ ਨਾਮ ਬਿਨਾ ਨ ਛੁਟੀਏ ਹਉਮੈ ਪਚੇ ਪਚਾਏ।
ਇਸ ਦੂਸਰੇ ਸ਼ਲੋਕ ਵਿੱਚ ਗੁਰੂ ਸਾਹਿਬ ਹੋਰ ਵੀ ਖੋਲ ਕੇ ਸਮਝਾ ਰਹੇ ਨੇ। ਕਹਿੰਦੇ ਨੇ ਕਿ ਸਿਰਫ ਬਾਹਰੋਂ ਧਾਰਮਿਕ ਲਿਬਾਸ ਪਾ ਲਿਆ, ਕੋਈ ਭੇਖ ਬਣਾ ਲਿਆ, ਇਸ ਨਾਲ ਅੰਦਰ ਦੀ ਜਿਹੜੀ Trishna ਦੀ ਅੱਗ ਹੈ ਉਹ ਨਹੀਂ ਬੁਝਦੀ।
ਹਾਂਜੀ, ਉਹ ਤਾਂ ਅੰਦਰ ਬਲਦੀ ਰਹਿੰਦੀ ਹੈ।
ਬਿਲਕੁਲ। ਤੇ ਐਸੇ ਭੇਖੀ ਦੇ ਮਨ 'ਚ ਫਿਰ ਚਿੰਤਾ, ਫਿਕਰ ਉਹ ਬਣਿਆ ਹੀ ਰਹਿੰਦਾ ਹੈ। ਤੇ ਫਿਰ ਇੱਕ ਬੜੀ ਸੋਹਣੀ ਮਿਸਾਲ ਦਿੱਤੀ ਹੈ ਗੁਰੂ ਸਾਹਿਬ ਨੇ।
ਹਾਂਜੀ, ਦੱਸੋ।
ਕਹਿੰਦੇ ਨੇ ਜਿਵੇਂ ਸੱਪ ਦੀ ਖੁੱਡ ਹੁੰਦੀ ਹੈ, ਵਰਮੀ, ਉਹਨੂੰ ਬਾਹਰੋਂ ਮਿੱਟੀ ਪਾ ਕੇ ਬੰਦ ਕਰ ਦਈਏ, ਪਰ ਅੰਦਰ ਜਿਹੜਾ ਸੱਪ ਬੈਠਾ ਹੈ ਉਹ ਥੋੜੀ ਮਰ ਜਾਂਦਾ ਹੈ।
ਨਹੀਂ ਜੀ, ਉਹ ਤਾਂ ਉੱਥੇ ਹੀ ਹੈ।
ਬਸ ਇਸੇ ਤਰ੍ਹਾਂ ਗੁਰੂ ਤੋਂ ਬਿਨਾਂ ਨਿਗੋਲੇ ਹੋ ਕੇ ਜਿਹੜੇ ਕਰਮ ਕੀਤੇ ਜਾਂਦੇ ਨੇ, ਉਹ ਵੀ ਇੱਕ ਤਰ੍ਹਾਂ ਨਾਲ ਵਿਅਰਥ ਨੇ, ਉਹ ਅੰਦਰ ਦੀ ਮੈਲ ਨਹੀਂ ਕੱਟਦੇ।
ਸਹੀ ਗੱਲ ਹੈ। ਤਾਂ ਫਿਰ ਹੱਲ ਕੀ ਹੈ ਇਸ ਦਾ? ਅੱਗੇ ਦੱਸਦੇ ਨੇ ਗੁਰੂ ਸਾਹਿਬ, ਕਹਿੰਦੇ ਨੇ ਜੇਕਰ ਅਸੀਂ ਦਾਤਾਂ ਦੇਣ ਵਾਲੇ ਸਤਿਗੁਰੂ ਦੀ ਸੇਵਾ ਕਰੀਏ, ਸੇਵਾ ਮਤਲਬ ਉਹਨਾਂ ਦੇ ਉਪਦੇਸ਼ ਤੇ ਚੱਲੀਏ, ਕਮਾਈ ਕਰੀਏ।
ਹਾਂਜੀ, ਹੁਕਮ ਮੰਨੀਏ।
ਹਾਂਜੀ, ਹੁਕਮ ਮੰਨੀਏ ਤਾਂ ਗੁਰੂ ਦਾ ਸ਼ਬਦ ਉਹ ਫਿਰ ਮਨ ਵਿੱਚ ਆ ਵਸਦਾ ਹੈ। ਤੇ ਇਸ ਸ਼ਬਦ ਦੀ ਬਰਕਤ ਨਾਲ, ਇਸ ਦੀ ਕਮਾਈ ਨਾਲ ਫਿਰ ਮਨ ਵੀ ਤੇ ਤਨ ਵੀ ਦੋਵੇਂ ਠੰਡੇ ਠਾਰ ਸ਼ਾਂਤ ਹੋ ਜਾਂਦੇ ਨੇ।
ਤਾਂ ਜਿਹੜੀ Trishna ਦੀ ਅੱਗ ਸੀ, ਉਹ ਬੁਝ ਜਾਂਦੀ ਹੈ।
ਹਾਂਜੀ।
ਤੇ ਸਭ ਤੋਂ ਵੱਡਾ ਸੁੱਖ, ਜਿਹਨੂੰ ਕਹਿੰਦੇ ਨੇ ਸੁੱਖਾਂ ਦਾ ਸਿਰ, ਉਹ ਸਦੀਵੀ ਸੁੱਖ ਕਦੋਂ ਮਿਲਦਾ ਹੈ? ਜਦੋਂ ਬੰਦਾ ਆਪਣੇ ਅੰਦਰੋਂ ਮੈਂ, ਮੇਰੀ, ਹਉਮੈ, ਆਪਾ ਭਾਵ ਇਸ ਨੂੰ ਗਵਾ ਦਿੰਦਾ ਹੈ।
ਬਿਲਕੁਲ, ਜਦੋਂ ਆਪਾ ਮਿਟ ਜਾਂਦਾ ਹੈ। ਤੇ ਅੱਗੇ ਫਰਮਾਉਂਦੇ ਨੇ ਕਿ ਅਸਲ 'ਚ ਉਦਾਸੀ, ਮਤਲਬ ਮਾਇਆ ਤੋਂ ਨਿਰਲੇਪ, ਉਹ ਗੁਰਮੁਖੀ ਹੈ ਜਿਹੜਾ ਹਮੇਸ਼ਾ ਸੱਚੇ ਪ੍ਰਭੂ ਵਿੱਚ, ਵਾਹਿਗੁਰੂ ਵਿੱਚ ਆਪਣੀ ਸੁਰਤ ਜੋੜ ਕੇ ਰੱਖਦਾ ਹੈ।
ਹਾਂਜੀ।
ਤੇ ਫਿਰ ਐਸੇ ਗੁਰਮੁਖ ਨੂੰ ਕੋਈ ਦੁਨਿਆਵੀ ਚਿੰਤਾ ਪੋ ਨਹੀਂ ਸਕਦੀ, ਕੋਈ ਫਿਕਰ ਨਹੀਂ ਹੁੰਦਾ। ਕਿਉਂ? ਕਿਉਂਕਿ ਉਹ ਤਾਂ ਪ੍ਰਭੂ ਦੇ ਨਾਮ ਨਾਲ ਹੀ ਰੱਜਿਆ ਹੋਇਆ, ਪੂਰੀ ਤਰ੍ਹਾਂ ਸੰਤੁਸ਼ਟ ਹੈ।
ਬਿਲਕੁਲ ਤ੍ਰਿਪਤ।
ਹਾਂਜੀ। ਤੇ ਅਖੀਰ 'ਚ ਗੁਰੂ ਸਾਹਿਬ ਫਿਰ ਜ਼ੋਰ ਦੇ ਕੇ ਕਹਿੰਦੇ ਨੇ ਕਿ ਨਾਮ ਤੋਂ ਬਿਨਾਂ ਇਸ ਹਉਮੈ ਤੋਂ ਛੁਟਕਾਰਾ ਨਹੀਂ ਹੋ ਸਕਦਾ। ਜੀਵ ਬਸ ਇਸੇ ਹਉਮੈ ਦੀ ਅੱਗ ਵਿੱਚ ਸੜਦੇ ਖਪਦੇ ਰਹਿੰਦੇ ਨੇ, ਜਨਮ ਮਰਨ ਦੇ ਗੇੜ 'ਚ ਪਏ ਰਹਿੰਦੇ ਨੇ। ਪੌੜੀ: ਜਿਨੀ ਹਰ ਹਰ ਨਾਮ ਧਿਆਇਆ, ਤਿਨੀ ਪਾਏ ਅੜੇ ਸਰਬ ਸੁਖਾ। ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁੱਖਾ। ਜਿਨੀ ਗੁਰ ਕੈ ਬਚਨ ਆਰਾਧਿਆ, ਤਿਨ ਵਿਸਰ ਗਏ ਸਭ ਦੁਖਾ। ਤੇ ਸੰਤ ਭਲੇ ਗੁਰਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁਖਾ। ਧੰਨ ਧੰਨ ਤਿਨਾ ਕਾ ਗੁਰੂ ਹੈ, ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ।
ਵਾਹ! ਇਸ ਪੌੜੀ ਵਿੱਚ ਗੁਰੂ ਸਾਹਿਬ ਨਾਮ ਜਪਣ ਦੀ, ਨਾਮ ਧਿਆਉਣ ਦੀ ਮਹਿਮਾ ਦੱਸ ਰਹੇ ਨੇ ਤੇ ਉਹਦੇ ਫਲ ਦੱਸ ਰਹੇ ਨੇ। ਕਹਿੰਦੇ ਜਿਨ੍ਹਾਂ ਨੇ ਪਿਆਰੇ ਪ੍ਰਭੂ ਦਾ ਨਾਮ ਸਿਮਰਿਆ, ਧਿਆਇਆ, ਉਹਨਾਂ ਨੇ ਤਾਂ ਸਮਝੋ ਸਾਰੇ ਹੀ ਸੁੱਖ ਪਾ ਲਏ, ਕੋਈ ਸੁੱਖ ਬਾਕੀ ਨਹੀਂ ਰਿਹਾ।
ਹਾਂਜੀ, ਸਰਬ ਸੁਖਾ।
ਹਾਂ, ਸਰਬ ਸੁਖਾ। ਤੇ ਉਹਨਾਂ ਦਾ ਇਹ ਮਨੁੱਖਾ ਜਨਮ ਸਫਲ ਹੋ ਗਿਆ, ਜਿਨ੍ਹਾਂ ਦੇ ਮਨ ਵਿੱਚ ਪ੍ਰਭੂ ਦੇ ਨਾਮ ਨੂੰ ਪਾਉਣ ਦੀ ਇੱਕ ਸੱਚੀ ਤੜਪ, ਇੱਕ ਅਸਲੀ ਭੁੱਖ ਲੱਗ ਗਈ।
ਨਾਮ ਦੀ ਭੁੱਖ।
ਹਾਂਜੀ, ਨਾਮ ਦੀ ਭੁੱਖ। ਤੇ ਜਿਨ੍ਹਾਂ ਨੇ ਗੁਰੂ ਦੇ ਬਚਨਾਂ ਤੇ ਚੱਲ ਕੇ ਗੁਰੂ ਦੇ ਕਹੇ ਅਨੁਸਾਰ ਪ੍ਰਭੂ ਨੂੰ ਯਾਦ ਕੀਤਾ, ਅਰਾਧਿਆ, ਉਹਨਾਂ ਦੇ ਤਾਂ ਸਾਰੇ ਦੁੱਖ, ਸਾਰੇ ਕਲੇਸ਼ ਉਹ ਮਿਟ ਗਏ, ਉਹਨਾਂ ਨੂੰ ਵਿਸਰ ਗਏ।
ਬਿਲਕੁਲ। ਤੇ ਅੱਗੇ ਗੁਰਸਿੱਖਾਂ ਦੀ ਨਿਸ਼ਾਨੀ ਦੱਸੀ ਹੈ। ਕਹਿੰਦੇ ਉਹ ਸੰਤ, ਉਹ ਭਲੇ ਗੁਰਸਿੱਖ ਨੇ ਜਿਨ੍ਹਾਂ ਨੂੰ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਦੀ ਮਤਲਬ ਰਤਾ ਜਿੰਨੀ ਵੀ ਆਸ ਨਹੀਂ, ਕੋਈ ਮੁਥਾਜੀ ਨਹੀਂ।
ਹਾਂਜੀ, ਪਰਾਈ ਚਿੰਤ ਚੁੱਖਾ ਨਹੀਂ, ਮਤਲਬ ਕਿਸੇ ਹੋਰ ਤੇ ਆਸਰਾ ਨਹੀਂ ਰੱਖਦੇ।
ਹਾਂ, ਉਹ ਪਰਾਏ ਆਸਰੇ ਤੋਂ ਮੁਕਤ ਹੁੰਦੇ ਨੇ। ਤੇ ਅਖੀਰ 'ਚ ਅਜਿਹੇ ਗੁਰਸਿੱਖਾਂ ਨੂੰ ਉਪਦੇਸ਼ ਦੇਣ ਵਾਲੇ ਗੁਰੂ ਦੀ ਵਡਿਆਈ ਕਰਦੇ ਨੇ। ਕਹਿੰਦੇ ਉਹ ਗੁਰੂ ਧੰਨ ਹੈ, ਧੰਨਤਾ ਦੇ ਯੋਗ ਹੈ, ਜਿਸ ਦੇ ਆਪਣੇ ਮੁਖ ਤੇ ਹਰੀ ਨਾਮ ਦਾ ਅੰਮ੍ਰਿਤ ਵਰਗਾ ਫਲ ਲੱਗਿਆ ਹੋਇਆ ਹੈ।
ਮਤਲਬ ਜਿਸ ਦੇ ਵਚਨ ਹੀ ਅੰਮ੍ਰਿਤ ਨੇ।
ਹਾਂ, ਜਿਸ ਦੇ ਮੂੰਹੋਂ ਸਦਾ ਨਾਮ ਦੀ ਗੱਲ, ਸਿਫਤ ਸਲਾਹੀ ਨਿਕਲਦੀ ਹੈ।
ਸੋ ਸੰਗਤ ਜੀ, ਜੇ ਆਪਾਂ ਸਾਰੀ ਵਿਚਾਰ ਨੂੰ ਸਮੇਟੀਏ ਤਾਂ ਅੱਜ ਦੇ ਪਾਵਨ ਹੁਕਮਨਾਮੇ ਦਾ ਕੇਂਦਰੀ ਭਾਵ ਇਹੀ ਨਿਕਲਦਾ ਹੈ ਕਿ ਜਿਹੜੀ ਦੁਨਿਆਵੀ ਇੱਛਾਵਾਂ ਦੀ ਅੱਗ ਹੈ, Trishna ਦੀ ਅੱਗ ਹੈ ਤੇ ਹਉਮੈ ਦੀ ਅੱਗ ਹੈ, ਇਹ ਬੜੀ ਤੇਜ਼ ਹੈ।
ਹਾਂਜੀ, ਬਹੁਤ ਪ੍ਰਚੰਡ ਹੈ, ਸਾਨੂੰ ਅੰਦਰੋਂ ਅੰਦਰ ਸਾੜਦੀ ਰਹਿੰਦੀ ਹੈ।
ਬਿਲਕੁਲ। ਤੇ ਕੋਈ ਬਾਹਰਲਾ ਭੇਖ, ਕੋਈ ਕਰਮਕਾਂਡ ਉਹ ਇਸ ਅੱਗ ਨੂੰ ਠੰਡਾ ਨਹੀਂ ਕਰ ਸਕਦਾ। ਇਸ ਤੋਂ ਛੁਟਕਾਰਾ ਪਾਉਣਾ ਹੈ ਤਾਂ ਇੱਕੋ ਹੀ ਰਸਤਾ ਹੈ।
ਉਹ ਕੀ ਹੈ ਜੀ?
ਸਤਿਗੁਰੂ ਦੀ ਸ਼ਰਨ ਚ ਆਉਣਾ, ਉਹਨਾਂ ਦੇ ਸ਼ਬਦ ਨੂੰ ਕਮਾਉਣਾ ਤੇ ਨਾਮ ਸਿਮਰਨ ਰਾਹੀਂ ਆਪਣੇ ਅੰਦਰ ਨੂੰ ਸ਼ਾਂਤ ਕਰਨਾ, ਸੀਤਲ ਕਰਨਾ।
ਹਾਂਜੀ, ਇਹ ਸਿਰਫ ਪੜਨ ਸੁਣਨ ਦੀ ਗੱਲ ਨਹੀਂ ਹੈ, ਇਹ ਤਾਂ ਜ਼ਿੰਦਗੀ 'ਚ ਕਮਾਉਣ ਵਾਲੀ ਚੀਜ਼ ਹੈ। ਗੁਰੂ ਦਾ ਸ਼ਬਦ ਹੀ, ਜਿਵੇਂ ਕਹਿੰਦੇ ਨੇ, ਉਹ ਠੰਡਾ ਜਲ ਹੈ ਜਿਹੜਾ ਇਸ ਤਪਸ਼ ਨੂੰ ਮਿਟਾ ਸਕਦਾ ਹੈ।
ਸਹੀ ਗੱਲ ਹੈ।
ਤੇ ਜਦੋਂ ਅੰਦਰੋਂ ਇਹ ਮੈਂ ਮੇਰੀ ਮਿਟਦੀ ਹੈ, ਨਾਮ ਦੀ ਸੱਚੀ ਭੁੱਖ ਜਾਗਦੀ ਹੈ, ਫਿਰ ਸਾਰੇ ਡਰ, ਸਾਰੀਆਂ ਚਿੰਤਾਵਾਂ, ਸਾਰੇ ਦੁੱਖ ਉਹ ਆਪੇ ਹੀ ਦੂਰ ਹੋ ਜਾਂਦੇ ਨੇ।
ਬਿਲਕੁਲ, ਇਹੀ ਅਸਲ 'ਚ ਚੜ੍ਹਦੀ ਕਲਾ ਦਾ ਰਾਹ ਹੈ।
ਹਾਂਜੀ, ਇਸੇ ਰਾਹ ਤੇ ਚੱਲ ਕੇ ਜ਼ਿੰਦਗੀ ਸਫਲ ਹੁੰਦੀ ਹੈ। ਸਾਨੂੰ ਸਾਰਿਆਂ ਨੂੰ ਇਹ ਵਿਚਾਰਨ ਦੀ ਲੋੜ ਹੈ ਕਿ ਕਿਤੇ ਅਸੀਂ ਸਿਰਫ ਬਾਹਰਲੇ ਦਿਖਾਵੇ 'ਚ ਤਾਂ ਨਹੀਂ ਫਸੇ ਹੋਏ।
ਹਾਂ, ਇਹ ਸਵਾਲ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ।
ਕੀ ਅਸੀਂ ਸੱਚਮੁੱਚ ਗੁਰੂ ਦੇ ਸ਼ਬਦ ਨਾਲ ਜੁੜ ਕੇ ਅੰਦਰ ਦੀ ਸ਼ਾਂਤੀ ਲੱਭ ਰਹੇ ਹਾਂ?
ਹਾਂਜੀ, ਵਿਚਾਰ ਕਰਦਿਆਂ ਦੇਖੋ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਸੰਗਤ ਬਖਸ਼ਣਹਾਰ ਹੈ ਜੀ, ਖਿਮਾ ਕਰਨੀ।
ਆਪ ਸਭ ਅੱਗੇ ਬੇਨਤੀ ਹੈ ਕਿ ਜੀਵਨ ਦੀ ਜਿਹੜੀ ਸਹੀ ਸੇਧ ਹੈ, ਸੇਧ ਤਾਂ ਸਾਨੂੰ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਲੈਣੀ ਚਾਹੀਦੀ ਹੈ। ਅਕਾਲ ਪੁਰਖ ਵਾਹਿਗੁਰੂ ਸਭ ਨੂੰ ਨਾਮ ਦੀ ਦਾਤ ਬਖਸ਼ਣ, ਤੰਦਰੁਸਤੀ ਬਖਸ਼ਣ ਤੇ ਚੜ੍ਹਦੀ ਕਲਾ 'ਚ ਰੱਖਣ।
ਤੇ ਜੇਕਰ ਇਹ ਨਿਮਾਣਾ ਜਿਹਾ ਯਤਨ, ਇਹ ਵਿਚਾਰ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਇਸ ਨੂੰ ਸਾਂਝਾ ਜ਼ਰੂਰ ਕਰਨਾ ਜੀ।